ਮੌਕਾ ਦੇਖਾ ਕਿਵੇਂ ਲੱਗਿਆ ਅੱਜ ਬੜਾ ਮਾੜਾ ਸਮਾਂ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ 400 ਏਕੜ ਦੇ ਖਰੀਫ ਜਿਹੜਾ ਕੁਦਰਤੀ ਜਿਹੜੀ ਅੱਗ ਲੱਗੀ ਹੈ ਉਹਦੇ ਨਾਲ ਬਹੁਤ ਵੱਡਾ ਜ਼ਿੰਮੇਵਾਰ ਜਿਹੜਾ ਨੁਕਸਾਨ ਹੋਇਆ ਤਾਂ ਕੁਝ ਪ੍ਰਾਲੀ ਇਕੱਠੀ ਸੀਗੀ ਇਹਨਾਂ ਜ਼ਿੰਮੇਵਾਰਾਂ ਦੇ ਬਾਈਲਰ ਵਗੈਰਾ ਵਿੱਚ ਸੀ ਉਹ ਵੀ ਸੜ ਗਏ ਨੇ ਕੁਝ ਟਰਾਲੇ ਵਗੈਰਾ ਵੀ ਸੜ ਕੇ ਬੋੜ ਜਿਹੜਾ ਵਾ ਮਾਲੀ ਨੁਕਸਾਨ ਹੋਇਆ ਚ ਰੋਜ਼ਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ ਪਰ ਇਹਨਾਂ ਦੀ ਮੈਂ ਕਹਿ ਦਿੰਦਾ ਵਾ ਜੀਲਦਾਰ ਸਾਹਿਬ ਨੂੰ ਕਿ ਇਹਨਾਂ ਦੀ ਕ੍ਰਾਊਂਡ ਕੰਟਰੋਲੀ ਕਰਾਓ ਇੱਕ ਸਰ ਕਿਸਾਨਾਂ ਵਾਲਾ ਰੋਸ ਪਰ ਆਇਆ ਤੇ 2 ਘੰਟੇ ਬਾਅਦ ਹੋ ਗਿਆ ਫੋਨ ਕਰਤੀ ਫਾਇਰ ਬ੍ਰਿਗੇਡ ਨੂੰ ਪਰ ਪਹੁੰਚੀ ਨਹੀਂ ਜੀ ਨਹੀਂ ਜੀ ਬਿਲਕੁਲ ਕੋਈ ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਤੋਂ ਗੁਰਦੁਆਰਾ ਤੋਂ ਕਾਲੇ ਤੋਂ ਚੱਲ ਕੇ ਆਉਣੇ ਨੇ ਜਿਸ ਵੇਲੇ ਫੋਨ ਹੋਇਆ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਜੱਡੀ ਖੜੀ ਹੈ ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ ਕਾ ਮੈਂ ਥੋੜਾ ਲੇਟ ਆਇਆ ਮੈਨੂੰ ਜੋ ਤਸੀਫਾ ਸਾਹਿਬ ਨੇ ਦੱਸਿਆ ਮੇਰੇ ਨਾਲ ਖੜੇ ਨੇ ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬਾਬਾ ਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਸੀ ਠੀਕ ਸਰ ਤੁਸੀਂ ਦੱਸਾਇਆ ਕਿ ਜੇ ਕਲੰਦੌਰ ਬਾਰੇ ਹਰ ਸਾਲ ਇਹ ਨੋਟ ਆਉਂਦੀ ਹੈ ਫਾਇਰ ਬ੍ਰਿਗੇਡ ਵਾਸਤੇ ਠੀਕ ਹੈ ਦੇਖੋ ਜੀ ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੇ 24 ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਟੀ ਜੋਤ ਖੜੀ ਰਹਿਦੀ ਹੈ ਪਟਾਲੇ ਵੀ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰਾਖੀਆਂ ਖਿਲਾੜੀਆਂ ਦੀਆਂ ਵੀ ਸਾਰੇ ਜ਼ਿਲ੍ਹੇ ਦਾ ਕੰਟਰੋਲ ਕਰਨਾ ਕੋਈ ਕਲਾ ਨੌਰ ਦਾ ਕਲਾ ਨਹੀਂ ਜਾਂ ਡੇਰਾ ਬਾਬਾ ਨਾਨਕਤ ਨਹੀਂ ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ ਔਰ ਕਿਤੇ ਵੀ ਇਹੋ ਜੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ ਪੁਲ ਸਬਤ ਪ੍ਰਸ਼ਾਸਨ ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਦਾ ਪ੍ਰਸ਼ਾਸਨ ਸਾਰਾ ਇੱਥੇ ਮੁੱਖ ਕੇ ਤੇ ਜਿਹੜਾ ਹਾਜ਼ਰ ਤੁਸੀਂ ਕਿਸਾਨਾਂ ਨਾਲ ਗੱਲ ਕੀਤੀ ਕੀ ਕਹਿੰਦੇ ਕੀ ਕਰ ਰਿਹਾ ਜੀ ਅੱਜ ਸਾਨਾ ਨੇ ਜਿਹੜੇ ਮੇਰ ਕਹੇ ਜਿੱਥੇ ਸੈਲਰ ਲੱਗੇ ਨੇ ਸੈਲਰ ਤੋਂ ਜਿਹੜੀ 24 ਘੰਟੇ ਆੜੀ ਲਾਈਟ ਚੱਲਦੀ ਹੈ ਇਹਨਾਂ ਨੂੰ ਖਤਸ਼ਾ ਇਹ ਹੀ ਹੈ ਕਿ ਉੱਥੇ 24 ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ ਉਹ ਆਪਾਂ ਪਤਾ ਕਰਾਂਗੇ ਜੇ ਉਹਨਾਂ ਸਪਲਾਈ ਦਿੱਤੀ ਹੋਈ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਜ਼ਰੂਰ ਕਰਾਂਗੇ ਗਰਦੋਰੀਆਂ ਕਰਾ ਕੇ ਮੌਜੂਦਤਾ ਜਾਏਗਾ ਜੀ ਬਿਲਕੁਲ ਦਿੱਤਾ ਜਾਊਗਾ ਜੀ